ਹਾਈ ਫਰੈਂਡਸ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੇਰਾ ਚੈਨਲ Dynamic Passion Fire ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਧੰਨਵਾਦ। ਤਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ ਅੱਗੇ। ਤਾਂ ਅੱਜ ਇੱਕ ਮੈਂ ਬਹੁਤ ਹੀ ਵਧੀਆ ਤੁਹਾਡੇ ਵਾਸਤੇ ਇੱਕ ਦਿਮਾਗ ਦੀ ਖੁਰਾਕ ਲੈ ਕੇ ਆਈ ਹਾਂ ਕਿ ਆਪਾਂ ਪੇਟ ਵਾਸਤੇ ਤਾਂ ਬਹੁਤ ਕੁਝ ਖਾਂਦੇ ਆ, ਪਰ ਇੱਕ ਬਰੇਨ ਫੂਡ ਬਹੁਤ ਜ਼ਰੂਰੀ ਆ। ਤਾਂ ਅੱਜ ਆਪਾਂ ਉਸ ਬਰੇਨ ਫੂਡ ਦੀ ਵੀ ਗੱਲ ਕਰਦੇ ਹਾਂ। ਤਾਂ ਚਲੋ ਆਜੋ ਗੱਲ ਕਰੀਏ ਕਿ ਬਰੇਨ ਫੂਡ ਸਾਡਾ ਕੀ ਆ। ਕਹਿੰਦੇ ਨਾ ਕਿ ਕਦੇ-ਕਦੇ ਆਦਮੀ ਬਹੁਤ ਜ਼ਿਆਦਾ ਟੁੱਟ ਜਾਂਦਾ, ਮਤਲਬ ਇਨਸਾਨ ਕਦੇ-ਕਦੇ ਬਹੁਤ ਟੁੱਟ ਜਾਂਦਾ, ਪਰ ਉਹ ਨਾ ਤਾਂ ਟੁੱਟਦਾ ਆਪਦੇ ਆਪ, ਨਾ ਉਹ ਬਿਖਰਦਾ ਤੇ ਨਾ ਉਹ ਥੱਕਦਾ ਤੇ ਨਾ ਹੀ ਉਹ, ਪਰ ਉਹ ਕਦੇ-ਕਦੇ ਆਪਣੇ ਤੋਂ ਵੀ ਥੱਕ ਜਾਂਦਾ, ਕਦੇ-ਕਦੇ ਉਹ ਕੰਮ ਤੋਂ ਵੀ ਥੱਕਦਾ, ਕਦੇ-ਕਦੇ ਉਹ ਆਪਣੀ ਕਿਸਮਤ ਤੋਂ ਵੀ ਥੱਕ ਜਾਂਦਾ, ਕਦੇ-ਕਦੇ ਉਹ ਸਾਰਾ ਕੁਝ ਕਰਦਿਆਂ ਕਰਦਿਆਂ ਉਹ ਟੁੱਟ ਜਾਂਦਾ। ਤਾਂ ਉਹਦਾ ਕਾਰਨ ਪਤਾ ਕੀ ਆ? ਇਨਸਾਨ ਜਦੋਂ ਥੱਕਦਾ, ਟੁੱਟਦਾ, ਤਾਂ ਉਹ ਆਪਣਿਆਂ ਤੋਂ ਹੀ ਟੁੱਟਦਾ, ਆਪਦਿਆਂ ਤੋਂ ਹੀ ਬਿਖਰਦਾ, ਆਪਦਿਆਂ ਤੋਂ ਹੀ ਥੱਕਦਾ। ਤਾਂ ਉਹਦਾ ਅੱਜ ਇਲਾਜ ਲੈ ਕੇ ਆਈ ਹਾਂ ਮੈਂ ਕਿ ਅਸੀਂ ਕਿਸੇ ਕਰਕੇ ਟੁੱਟਣਾ ਵਿਖਰਨਾ ਨਹੀਂ ਆ, ਅਸੀਂ ਆਪਣੀ ਕੇਅਰ ਕਰਨੀ ਆ। ਉਹ ਕਿਵੇਂ ਕਰਨੀ ਆ? ਮੈਂ ਇੱਕ ਬਹੁਤ ਹੀ ਵਧੀਆ, ਮੈਨੂੰ ਆਦਤ ਹੈ ਨਾ ਕਿਤਾਬਾਂ ਪੜ੍ਹਨ ਦੀ, ਤਾਂ ਮੈਂ ਇੱਕ ਬੁੱਕ ਪੜ੍ਹ ਲਈ। ਉਹਦੇ ਵਿੱਚ ਨਾ ਇੱਕ ਸੀਗਾ ਕਿ ਸਮੁੰਦਰ ਤੇ ਨਾ ਬਹੁਤ ਜ਼ਿਆਦਾ ਲਹਿਰਾਂ ਸੀ ਵੱਡੀਆਂ ਵੱਡੀਆਂ ਚੱਲਦੀਆਂ। ਤਾਂ ਉੱਥੇ ਇੱਕ ਬੱਚੇ ਨੇ ਜਿੱਦ ਕੀਤੀ ਆਪਣੀ ਗ੍ਰੈਂਡ ਮਾਂ ਨਾਲ, ਦਾਦੀ ਨਾਲ, ਵੀ ਮੈਂ ਉਹ ਲਹਿਰਾਂ ਦੇਖਣ ਜਾਣੀ ਆ। ਤੇ ਉਹ ਦਾਦੀ ਕਹਿੰਦੀ, ਚੱਲ ਤੈਨੂੰ ਲਹਿਰਾਂ ਵਿਖਾ ਕੇ ਲਿਆਵਾਂ। ਤਾਂ ਉਹ ਲਹਿਰਾਂ ਦੇਖਦੇ ਦੇਖਦੇ ਬੱਚਾ ਬੜਾ ਖੁਸ਼ ਹੋਇਆ ਉੱਥੇ ਖੇਡਦਾ ਖੇਡਦਾ। ਤਾਂ ਉਹਨੇ ਕੀ ਕੀਤਾ, ਉਹਦੀ ਨਾ ਕਿਤੇ ਚੱਪਲ ਪੈਰ 'ਚੋਂ ਲਹਿ ਗਈ ਤੇ ਬੱਚੇ ਨੇ ਕਿਨਾਰੇ ਜਿਹੇ ਦੇ ਐਂ ਕਰਕੇ ਨਾ ਜਾਣ ਕੇ ਉੱਪਰ ਰੱਖਤੀ। ਉਹ ਚੱਪਲ ਜਿਹੜੀ ਸੀਗੀ ਉਹ ਲਹਿਰਾਂ 'ਚ ਬਹਿ ਗਈ।
ਤਾਂ ਬੱਚੇ ਨੇ ਕੀ ਕੀਤਾ? ਦਾਦੀ ਮਾਂ, ਮੇਰੀ ਚੱਪਲ ਚਲੀ ਗਈ। ਕਹਿੰਦੀ, ਹੁਣ ਤਾਂ ਬੇਟਾ ਉਹ ਚਲੀ ਗਈ ਹੈ ਨਾ, ਆਪਾਂ ਕੀ ਕਰੀਏ? ਚਲੋ ਕੋਈ ਗੱਲ ਨਹੀਂ, ਆਪਾਂ ਨਵੀਂ ਚੱਪਲ ਲੈ ਲਾਂਗੇ। ਬੱਚੇ ਨੇ ਉੱਥੇ ਰੇਤ ਦੇ ਉੱਪਰ ਲਿਖਤਾ ਕਿ ਜਿਹੜਾ ਇੱਕ ਆਪਣਾ ਸਮੁੰਦਰ ਆ, ਇਹ ਚੋਰ ਆ, ਮੇਰੀ ਚੱਪਲ ਲੈ ਗਿਆ। ਤਾਂ ਦਾਦੀ ਨੇ ਉਹਨੂੰ ਦੂਜੇ ਪਾਸੇ ਘੁਮਾ ਕੇ ਕਹਿੰਦੀ, ਚਲੋ ਆਪਾਂ ਅੱਜ ਆਪਾਂ ਦੂਜੇ ਪਾਸੇ ਗੇੜਾ ਲਾਉਂਦੇ ਹਾਂ, ਹੋਰ ਦਿਖਾਉਂਦੀ ਹਾਂ ਤੈਨੂੰ ਕੁਛ। ਤਾਂ ਉੱਥੇ ਦੇਖਿਆ ਕਿ ਕੁਛ ਮੱਛੀਆਂ ਫੜਨ ਵਾਲੇ ਮਛੇਰੇ ਮੱਛੀਆਂ ਫੜੀ ਜਾਂਦੇ ਸਮੁੰਦਰ ਚੋਂ। ਉਹਨਾਂ ਨੇ ਕਾਫੀ ਮੱਛੀਆਂ ਫੜੀਆਂ। ਤਾਂ ਮੱਛੀਆਂ ਫੜ ਕੇ ਉਹਨਾਂ ਨੇ ਲਿਖਤਾ ਕਿ ਸਮੁੰਦਰ, ਇੱਕ ਮਛੇਰੇ ਨੇ ਲਿਖਿਆ ਕਿ ਸਮੁੰਦਰ ਮੇਰਾ ਅੰਨਦਾਤਾ। ਉਹ ਥੋੜ੍ਹੀ ਜਿਹੀ ਹੋਰ ਅੱਗੇ ਗਈ ਲੇਡੀ, ਤਾਂ ਉਹਨੇ ਦੇਖਿਆ ਕਿ ਇੱਕ ਬਹੁਤ ਹੀ ਨੌਜਵਾਨ ਮੁੰਡਾ ਸਮੁੰਦਰ ਦੇ ਵਿੱਚ ਡੁੱਬ ਕੇ ਮਰ ਗਿਆ। ਉਹਦੀ ਉੱਥੇ ਮਾਂ ਬੈਠੀ ਕਿਨਾਰੇ 'ਤੇ ਰੋਈ ਜਾਂਦੀ ਆ। ਤਾਂ ਉਹਨੇ ਪੁੱਛਿਆ ਕਿ ਕੀ ਹੋਇਆ ਵੀ ਭੈਣ, ਤੂੰ ਰੋਈ ਜਾਂਦੀ ਆ ਬੈਠੀ, ਤੈਨੂੰ ਕੀ ਹੋਇਆ? ਉਹ ਕਹਿੰਦੀ ਕਿ ਮੇਰਾ ਜਿਹੜਾ ਬੇਟਾ ਉਹ ਸਮੁੰਦਰ ਦੇ ਵਿੱਚ ਡੁੱਬ ਕੇ ਮਰ ਗਿਆ। ਮੇਰੇ ਮੁੰਡੇ ਦਾ ਜਿਹੜਾ ਕਾਤਲ ਆ ਉਹ ਇਹ ਸਮੁੰਦਰ ਆ, ਇਹ ਨਹਿਸ਼ ਆ, ਇਹ ਮੇਰੇ ਬੇਟੇ ਦਾ ਇਹਨੇ ਕਤਲ ਕੀਤਾ, ਇਹ ਕਾਤਲ ਆ ਮੇਰੇ ਬੇਟੇ ਦਾ। ਚਲੋ ਉਹਨੇ ਉਹਨੂੰ ਧਰਵਾਸਾ ਦਿੱਤਾ, ਮਾੜਾ ਜਿਹਾ ਹੋਰ ਅੱਗੇ ਹੋਈ ਤਾਂ ਕੀ ਦੇਖਦੀ, ਇੱਕ ਕੁੱਬਾ ਇਨਸਾਨ ਤੁਰਿਆ ਆਉਂਦਾ। ਤਾਂ ਉਹ ਕੁੱਬੇ ਇਨਸਾਨ ਨੇ ਜਾਂਦੇ ਜਾਂਦੇ ਉਹ ਥੱਕ ਗਿਆ, ਥੱਕ ਕੇ ਉਹ ਸਮੁੰਦਰ ਦੇ ਕਿਨਾਰੇ 'ਤੇ ਬੈਠ ਗਿਆ। ਕਿਨਾਰੇ 'ਤੇ ਬਹਿ ਕੇ ਹੌਲੀ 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 ਉਹ ਇਸ ਤਰ੍ਹਾਂ ਕਰਕੇ ਆਪਦਾ ਖੇਡੀ ਜਾਂਦਾ ਕਹਿ ਲਾਂਗੇ ਆਪਾਂ। ਤਾਂ ਕਰਦਿਆਂ ਕਰਦਿਆਂ ਉਹਨੂੰ ਵਿੱਚੋਂ ਨਾ ਇੱਕ ਸਿੱਪੀ ਲੱਭੀ। ਜਦੋਂ ਉਹਨੇ ਉਹ ਸਿੱਪੀ ਖੋਲ੍ਹੀ, ਉਹਨੇ ਉਹਨੂੰ ਪਤਾ ਨਹੀਂ ਸੀ ਵੀ ਇਹ ਕੀ ਆ, ਸਿੱਪੀ ਆ ਕੀ ਆ। ਤਾਂ ਉਹਨੇ ਜਦੋਂ ਉਹ ਖੋਲ੍ਹੀ ਤਾਂ ਵਿੱਚੋਂ ਉਹਦੇ ਇੱਕ ਚਮਕਦਾ ਦਮਕਦਾ ਮੋਤੀ ਨਿਕਲਿਆ, ਸੀਪ 'ਚੋਂ ਮੋਤੀ। ਉਹ ਬੜਾ ਖੁਸ਼ ਹੋਇਆ ਵੀ ਇਹ ਮੋਤੀ ਤਾਂ ਬਹੁਤ ਕੀਮਤੀ ਆ, ਤੇ ਮੈਂ ਤਾਂ ਅੱਜ ਤੋਂ ਅਮੀਰ ਆਦਮੀ ਬਣ ਗਿਆ। ਤਾਂ ਉਸ ਇਨਸਾਨ ਨੇ ਲਿਖਤਾ ਕਿ ਜਿਹੜਾ ਇਹ ਸਮੁੰਦਰ ਆ, ਇਹ ਬਹੁਤ ਹੀ ਦਾਨੀ ਆ। ਲਿਖ ਕੇ ਚਲਿਆ ਗਿਆ ਕਿ ਸਮੁੰਦਰ ਜਿਹੜਾ ਬਹੁਤ ਹੀ ਜ਼ਿਆਦਾ ਦਾਨੀ ਆ। ਫਿਰ ਕੀ ਹੋਇਆ ਕਿ ਉਹਨੇ ਦਾਨੀ ਲਿਖਤਾ, ਉਹਨੇ ਚੋਰ ਲਿਖਤਾ, ਉਹਨੇ ਕਾਤਲ ਲਿਖਤਾ। ਇੱਕ ਬਹੁਤ ਵੱਡੀ ਲਹਿਰ ਆਈ ਪਾਣੀ ਦੀ, ਤਾਂ ਉਹਨੇ ਜੋ ਕੁਝ ਲਿਖਿਆ ਸੀ ਸਾਰਿਆਂ ਨੂੰ ਮਿਟਾ ਕੇ ਲਹਿਰ ਜਿਹੜੀ ਸੀ ਪਾਣੀ ਦੀ ਉਹ ਚਲੀ ਗਈ। ਤਾਂ ਮੇਰਾ ਮਤਲਬ ਅੱਜ ਇਹੀ ਸੀਗਾ ਇਹ ਕਹਾਣੀ ਸੁਣਾਉਣ ਦਾ ਕਿ ਲੋਕ ਇੱਕ ਸਮੁੰਦਰ ਬਾਰੇ ਜੋ ਮਰਜ਼ੀ ਕਹੀ ਜਾਣ, ਦੇਖੋ ਹੈ ਨਾ, ਕਿਸੇ ਨੂੰ ਕਾਤਲ ਕਹਿਤਾ, ਚੋਰ ਕਹਿਤਾ, ਦਾਨੀ ਕਹਿਤਾ, ਅੰਨਦਾਤਾ ਕਹਿਤਾ, ਪਰ ਸਮੁੰਦਰ ਨੂੰ ਕੋਈ ਫਰਕ ਨਹੀਂ ਪਿਆ। ਉਹ ਆਪਣੀਆਂ ਲਹਿਰਾਂ ਦੇ ਵਿੱਚ ਖੁਸ਼ ਆ, ਉਹ ਆਪਣੇ ਆਪ ਨੂੰ ਬਹੁਤ ਵੱਡਾ ਵਿਸ਼ਾਲ ਬਣਾਉਣ ਦੇ ਵਿੱਚ ਖੁਸ਼ ਆ।
ਤਾਂ ਮੈਂ ਖੁਦ ਆਪਣੇ ਆਪ ਨੂੰ ਵੀ ਤੇ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਗੱਲ ਕਹੂੰਗੀ ਵੀ ਅਸੀਂ ਆਪਣੇ ਦਿਮਾਗ ਉੱਤੇ ਲੋਡ ਨਹੀਂ ਪਾਉਣਾ, ਅਸੀਂ ਆਪਣੇ ਦਿਮਾਗ ਨੂੰ ਮਾੜੀ ਖੁਰਾਕ ਨਹੀਂ ਦੇਣੀ। ਅਸੀਂ ਆਪਣੇ ਦਿਮਾਗ ਨੂੰ, ਆਪਣੇ ਆਪ ਨੂੰ ਸਮੁੰਦਰ ਵਰਗਾ ਵਿਸ਼ਾਲ ਬਣਾਉਣਾ। ਜੋ ਕੋਈ ਕੁਛ ਕਹਿੰਦਾ ਉਹਨੂੰ ਕਹੀ ਜਾਣ ਦਿਓ, ਜੋ ਕੋਈ ਕੁਛ ਕਰਦਾ ਉਹਨੂੰ ਕਰੀ ਜਾਣ ਦਿਓ। ਤੁਸੀਂ ਆਪਣਾ ਫੈਸਲਾ ਖੁਦ ਲਓ, ਕਿਸੇ ਦੇ ਲਏ ਹੋਏ ਫੈਸਲਿਆਂ ਤੇ ਧਿਆਨ ਨਾ ਦਿਓ। ਜਿਹੜਾ ਕੰਮ ਬੀਤ ਗਿਆ ਉਹਨੂੰ ਕਦੇ ਯਾਦ ਨਾ ਕਰੋ। ਆਪਣਾ ਕੰਮ ਆਪਣੇ ਹਿਸਾਬ ਨਾਲ ਕਰਦੇ ਰਹੋ, ਆਪਦੇ ਉੱਤੇ ਕਿਸੇ ਨੂੰ ਹਾਵੀ ਨਾ ਹੋਣ ਦਿਓ। ਸੁੱਖ ਦੁੱਖ ਜਿੰਨਾ ਕਰਕੇ ਮਨ ਸਾਡਾ ਖਰਾਬ ਹੁੰਦਾ ਵੀ ਇਹ ਸਾਡਾ ਸੁੱਖ ਸੀ ਚਲਿਆ ਗਿਆ, ਦੁੱਖ ਸਾਨੂੰ ਆ ਗਿਆ, ਉਹਦੀ ਪਰਵਾਹ ਨਾ ਕਰੋ। ਕੁਛ ਗੁਆਚ ਗਿਆ ਉਹਦੀ ਪਰਵਾਹ ਨਾ ਕਰੋ। ਨਵੀਂ ਚੀਜ਼ ਪਾਉਣ ਦੀ ਚਾਹਤ ਰੱਖੋ। ਬੀਤੇ ਨੂੰ ਕਦੇ ਵੀ ਯਾਦ ਨਾ ਕਰੋ। ਜੇ ਸੁੱਖ ਆ ਤਾਂ ਦੁੱਖ ਆ, ਜੇ ਦੁੱਖ ਆ ਤਾਂ ਸੁੱਖ ਵੀ ਆ, ਠੀਕ ਆ। ਤੇ ਇਹਨਾਂ ਕਾਰਨਾਂ ਕਰਕੇ ਅਸੀਂ ਆਪਣੇ ਆਪ ਨੂੰ, ਮਨ ਨੂੰ ਆਪਦੇ ਨੂੰ ਖਰਾਬ ਨਹੀਂ ਕਰਨਾ ਹੈਗਾ। ਹੁਣ ਤੁਸੀਂ ਦੇਖੋ ਕਿ ਜੇ ਸਾਰੀ ਜ਼ਿੰਦਗੀ ਸਾਡੀ ਸੁੱਖਾਂ ਨਾਲ ਹੀ ਭਰੀ ਹੁੰਦੀ ਤਾਂ ਦੁੱਖ ਆਉਣੇ ਨਹੀਂ ਸੀ ਸਾਨੂੰ, ਹੈ ਨਾ। ਜੇ ਦੇਖੋ ਤੁਸੀਂ ਇੱਕ ਮਾਮੂਲੀ ਜਿਹੀ ਉਦਾਹਰਨ ਆ, ਸਿਆਣੇ ਵੀ ਕਹਿੰਦੇ ਹੁੰਦੇ ਆ ਕਿ ਜਦੋਂ ਇਨਸਾਨ ਜੰਮਦਾ ਤਾਂ ਰੋਂਦਾ, ਤੇ ਜਦੋਂ ਕੋਈ ਮਰਦਾ ਕੋਈ ਨਹੀਂ ਰੋਂਦਾ ਤਾਂ ਉਹਨੂੰ ਕਹਿ ਕੇ ਰਵਾਉਣਾ ਪੈਂਦਾ, ਠੀਕ ਹੈ। ਔਰ ਜਦੋਂ ਤੁਸੀਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ, ਕੋਈ ਜੱਦੋ ਜਹਿਦ ਭਰੇ ਮਾਹੌਲ ਦੇ ਵਿੱਚ ਆਪਾਂ ਰਹਿੰਦੇ ਹਾਂ ਤੇ ਉਸ ਸਮੇਂ ਨੂੰ ਅਸੀਂ ਕਬੂਲਦੇ ਹਾਂ, ਠੀਕ ਆ। ਦੁੱਖ ਦੇ ਵਿੱਚ ਵੀ ਸ਼ੁਕਰਾਨਾ ਕਰਨਾ ਸਿੱਖੋ। ਜੇ ਸੁੱਖ ਹੈ ਤਾਂ ਰੱਬ ਨੂੰ ਕਦੇ ਵੀ ਨਾ ਭੁੱਲੋ, ਉਸ ਵੇਲੇ ਤਾਂ ਦੋ ਵਾਰੀ ਸ਼ੁਕਰਾਨਾ ਕਰੋ। ਜੇ ਦੁੱਖ ਆ ਗਿਆ ਤਾਂ ਉਸ ਵੇਲੇ ਉਹਦਾ ਇਸ ਗੱਲ ਦਾ ਸ਼ੁਕਰੀਆ ਕਰੋ ਕਿ ਅੱਜ ਜਿਹੜੀ ਚੀਜ਼ ਦਾ ਮੈਨੂੰ ਘਾਟਾ ਪਿਆ, ਹੋ ਸਕਦਾ ਇਹ ਚੀਜ਼ ਕਿਸੇ ਦੇ ਫਾਇਦੇ ਵਾਸਤੇ ਹੋਵੇ। ਘਰ ਦੇ ਵਿੱਚ ਕੋਈ ਬਿਮਾਰ ਆਦਮੀ ਆ ਤਾਂ ਹੋ ਸਕਦਾ ਡਾਕਟਰ ਨੂੰ ਪੈਸੇ ਦੀ ਜ਼ਰੂਰਤ ਹੋਵੇ, ਨਰਸਾਂ ਨੂੰ ਪੈਸੇ ਦੀ ਜ਼ਰੂਰਤ ਹੋਵੇ, ਦਵਾਈ ਵਾਲੇ ਨੂੰ ਪੈਸੇ ਦੀ ਜ਼ਰੂਰਤ ਹੋਵੇ। ਘਰੇ ਕੋਈ ਬਿਮਾਰ ਪੈ ਗਿਆ, ਕੰਮ ਵਾਲੀ ਰੱਖਣੀ ਪੈ ਗਈ, ਤੇ ਇਹਦਾ ਮਤਲਬ ਉਹਦੀ ਲੋੜ ਪੂਰੀ ਕਰਨ ਵਾਸਤੇ ਉਹ ਪਰਮਾਤਮਾ ਨੇ ਸਾਨੂੰ ਬਿਮਾਰ ਕਰਤਾ। ਉਹ ਬਿਮਾਰ ਨਹੀਂ ਕਰਦਾ, ਉਹ ਕਹਿੰਦਾ ਤੁਹਾਨੂੰ ਰੈਸਟ ਦਿੱਤੀ ਹੈ, ਰੈਸਟ ਕਰ ਲਓ, ਠੀਕ ਹੋ ਜਾਓਗੇ ਚੌਂ ਦਿਨਾਂ ਦੇ ਵਿੱਚ। ਤੇ ਦੂਜੇ ਬੰਦੇ ਦਾ ਰੋਟੀ ਪਾਣੀ ਵੀ ਚੱਲਦਾ ਹੋ ਗਿਆ ਤੇ ਤੁਹਾਨੂੰ ਰੈਸਟ ਵੀ ਮਿਲ ਗਈ। ਕਹੋਗੇ ਇਹ ਗੱਲਾਂ ਕਹਿਣ ਦੀਆਂ ਏ, ਅਜਮਾਉਣੀਆਂ ਔਖੀਆਂ, ਪਰ ਜੇ ਗੱਲਾਂ ਕਹਿਣ ਦੀਆਂ ਤਾਂ ਇਹਨਾਂ ਨੂੰ ਕਿਤੇ ਨਾ ਕਿਤੇ ਅਜਮਾ ਕੇ ਦੇਖੋ, ਆਪਣੇ ਦਿਮਾਗ ਨੂੰ ਚੰਗੀ ਖੁਰਾਕ ਦੇ ਕੇ ਦੇਖੋ। ਜਿਹੜੀਆਂ ਵੀ ਕੋਈ ਸਾਡੀਆਂ ਅਧੂਰੀਆਂ ਸੱਧਰਾਂ ਰਹਿ ਗਈਆਂ, ਉਹਨਾਂ ਨੂੰ ਪੂਰੀਆਂ ਕਰਨ ਦਾ ਟੀਚਾ ਲਓ। ਤੇ ਕੁਝ ਲੋੜਾਂ ਜਿਹੜੀਆਂ ਪੂਰੀਆਂ ਅਸੀਂ ਨਹੀਂ ਕਰ ਸਕੇ, ਉਹਨਾਂ ਨੂੰ ਪੂਰੀਆਂ ਕਰਨ ਬਾਰੇ ਸੋਚੋ। ਸੱਧਰਾਂ ਜਿਹੜੀਆਂ ਸਾਡੀਆਂ ਜ਼ਿੰਦਗੀ ਦੀਆਂ ਕੁਝ ਖਾਹਿਸ਼ਾਂ ਹੁੰਦੀਆਂ, ਉਹਨੂੰ ਇਹ ਨਾ ਦੇਖੋ ਉਹ ਤਾਂ ਜੀ ਬੀਤ ਗਈਆਂ, ਹੁਣ ਅਸੀਂ ਕੀ ਕਰਨਾ। ਇਹ ਚੀਜ਼ਾਂ ਮੈਂ ਖੁਦ ਤੇ ਅਪਲਾਈ ਕੀਤੀਆਂ ਕਿ ਮੈਂ ਸਟੱਡੀ ਕਰਨੀ ਚਾਹੁੰਦੀ ਸੀ ਹੋਸਟਲ 'ਚ, ਬਟ ਮੇਰੇ ਪੇਰੈਂਟਸ ਅਫੋਰਡ ਨਹੀਂ ਕਰਦੇ ਸੀ ਕਿ ਮੈਂ ਹੋਸਟਲ ਜਾਵਾਂ, ਤਾਂ ਮੈਂ ਉਹ ਆਪਣੀ ਖਾਹਿਸ਼ ਆਪਣੇ ਬੱਚਿਆਂ ਤੇ ਪੂਰੀ ਕੀਤੀ। ਹੋਰ ਵੀ ਮੇਰੀਆਂ ਕੁਛ ਮਤਲਬ ਸੱਧਰਾਂ ਜਿਹੜੀਆਂ ਸੀ, ਮੈਂ ਮਰਨ ਨਹੀਂ ਦਿੱਤੀਆਂ ਇੱਛਾਵਾਂ ਆਪਣੀਆਂ, ਮੈਂ ਉਹ ਆਪਣੇ ਬੱਚਿਆਂ ਤੇ ਪੂਰੀਆਂ ਕੀਤੀਆਂ। ਤਾਂ ਇਸ ਕਰਕੇ ਕੁਛ ਹੰਢਾਈਆਂ ਹੋਈਆਂ ਤੁਹਾਡੇ ਨਾਲ ਚੀਜ਼ਾਂ ਅੱਜ ਮੈਂ ਸ਼ੇਅਰ ਕੀਤੀਆਂ, ਕੁਛ ਮੈਂ ਕਿਤਾਬਾਂ ਵਿੱਚੋਂ ਸ਼ੇਅਰ ਕੀਤੀਆਂ। ਤਾਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਮੇਰੇ ਨਾਲ ਸਹਿਮਤ ਹੋ। ਜੇ ਅਸੀਂ ਦਿਮਾਗ ਨੂੰ ਚੰਗੀ ਖੁਰਾਕ ਦੇਵਾਂਗੇ ਤਾਂ ਹਮੇਸ਼ਾ ਅਸੀਂ ਸਮੁੰਦਰ ਵਰਗੇ ਵਿਸ਼ਾਲ ਤੇ ਚੰਗੇ ਇਨਸਾਨ ਬਣਾਂਗੇ, ਤੇ ਜੇ ਐਵੇਂ ਰੋਂਦੇ ਰੋਂਦੇ ਰਵਾਂਗੇ ਤਾਂ ਇੱਕ ਦਿਨ ਦੇਖਦਾ ਕੋਈ, ਦੋ ਦਿਨ ਦੇਖਦਾ, ਤੀਜੇ ਦਿਨ ਅਗਲਾ ਕਹਿੰਦਾ ਛੱਡ ਯਾਰ, ਉਰੇ ਹੋ ਕੇ ਬੈਠ, ਇਹਦੇ ਕੋਲ ਨਾ ਬੈਠੀ, ਇਹਦਾ ਤਾਂ ਰੋਣਾ ਧੋਣਾ ਨਿੱਤ ਦਾ। ਤਾਂ ਤੁਹਾਡੇ ਤੋਂ ਲੋਕ ਦੂਰ ਭੱਜਣ ਲੱਗ ਜਾਂਦੇ ਆ। ਤਾਂ thank you so ਮੱਚ। ਕਦੇ ਵੀ ਆਪਣੇ ਤੇ ਕਿਸੇ ਨੂੰ ਹਾਵੀ ਨਾ ਹੋਣ ਦਿਓ, ਆਪਣੇ ਫੈਸਲੇ ਖੁਦ ਲਓ ਤੇ ਜ਼ਿੰਦਗੀ ਨੂੰ ਹਰੀ ਭਰੀ ਰੱਖੋ, ਵਿਸ਼ਾਲ ਰੱਖੋ। ਘਰ ਦਾ ਮਾਹੌਲ ਤਾਂ ਹੀ ਵਧੀਆ ਰਹੂਗਾ। ਜੇ ਘਰ ਦੇ ਵਿੱਚ ਇੱਕ ਮੈਂਬਰ ਦੁਖੀ ਹੋ ਕੇ ਬੈਠਾ ਰਹਿੰਦਾ ਤਾਂ ਸਾਰੇ ਟੱਬਰ ਦੇ ਹਾਸੇ ਖਤਮ ਹੋ ਜਾਂਦੇ ਆ, ਕਿਉਂਕਿ ਇੱਕ ਫੈਮਿਲੀ ਹੋਈ ਹੈ ਜਿਹੜੀ ਇੱਕ ਦੂਜੇ ਤੇ ਡਿਪੈਂਡੈਂਟ ਆ ਔਰ ਇੱਕ ਦੂਜੇ ਵਾਸਤੇ ਬਹੁਤ ਜ਼ਿਆਦਾ ਕਰਦੀ ਆ। ਤਾਂ ਆਪਣੀ ਫੈਮਿਲੀ ਦੇ ਵਿੱਚ ਕੋਈ ਬਾਹਰਲੇ ਬੰਦੇ ਨੂੰ ਐਂਟਰ ਨਾ ਹੋਣ ਦਿਓ। ਘਰ ਦੇ ਵਿੱਚ ਕੋਈ ਦੁੱਖ ਸੁੱਖ ਆ ਤਾਂ ਆਪਸ 'ਚ ਸ਼ੇਅਰ ਕਰੋ, ਉਹਦਾ ਸੋਲਿਊਸ਼ਨ ਵੀ ਆਪਸ 'ਚ ਬੈਠ ਕੇ ਲੱਭੋ। ਘਰੋਂ ਬਾਹਰ, ਦਹਿਲੀਜ਼ ਤੋਂ ਬਾਹਰ, ਚਾਹੇ ਤੁਹਾਡਾ ਕੋਈ ਨੇਬਰ ਆ, ਚਾਹੇ ਤੁਹਾਡਾ ਕੋਈ ਰਿਲੇਟਿਵ ਆ, ਚਾਹੇ ਤੁਹਾਡਾ ਕੋਈ ਫਰੈਂਡ ਆ, ਤੁਹਾਡੇ ਘਰ ਦੀ ਬਾ ਗੱਲ ਆ ਜਿਹੜੀ ਉਹ ਬਾਹਰ ਨਹੀਂ ਜਾਣੀ ਚਾਹੀਦੀ। ਇਹ ਸਾਡੇ ਦਿਮਾਗ ਦੀ ਵੱਡੀ ਸੋਚ ਹੋਣੀ ਚਾਹੀਦੀ ਆ, ਚੰਗੀ ਕਾਢ ਹੋਣੀ ਚਾਹੀਦੀ। ਉਹ ਆਊ ਕਿਵੇਂ? ਜੇ ਅਸੀਂ ਆਪਣੇ ਦਿਮਾਗ ਨੂੰ ਚੰਗੀ ਖੁਰਾਕ ਦਿੱਤੀ ਤਾਂ। Thank you so ਮੱਚ। ਅਗਰ ਅੱਜ ਦੀ ਵੀਡੀਓ ਮੇਰੀ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਲਾਈਕ ਸਬਸਕ੍ਰਾਈਬ ਬਣਦਾ ਹੀ ਆ, ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ। ਤਾਂ thank you so ਮੱਚ। ਮੈਨੂੰ ਬਹੁਤ ਵਧੀਆ ਲੱਗਦਾ ਤੁਸੀਂ ਸਾਰੇ ਜਣੇ ਮੇਰੀ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ। Thank you so much, all the best. ਮਿਲਦੇ ਹਾਂ ਕਿਸੇ ਇੱਕ ਹੋਰ ਸੋਹਣੀ ਜਿਹੀ ਇਨਫੋਰਮੇਸ਼ਨ।